ਲੈ ਵੀ ਵੀਰੋ, ਬਹੁਤ ਦਿਨਾਂ ਬਾਅਦ ਅੱਜ ਨਹਿਰ ਵੱਲ ਗੇੜਾ ਮਾਰਿਆ ਤੇ ਪਰ ਆਪਣੀ ਚਰੀ ਬੀਜੀ ਸੀ ਬਈ, ਉਹ ਇਸ ਆਪਾਂ ਨੇ ਤੁਹਾਨੂੰ ਦੱਸਿਆ ਤਾ ਪਿਛਲੇ ਬਲੌਗਾਂ ਮਾ। ਤੇ ਆਪਣਾ ਜਿਹੜੀ ਸਰ੍ਹੋਂ ਬੀਜੀ ਹੋਈ ਸੀ, ਉਸ ਤੋਂ ਬਾਅਦ ਆਪਾਂ ਨੇ ਚਰੀ ਬੀਜੀ ਸੀ। ਚਰੀ ਥੋੜ੍ਹੀ ਜਿਹੀ ਪਾਣੀ ਜ਼ਿਆਦਾ ਪੈ ਗਿਆ, ਸਾਰੇ ਸਿੱਧੀ ਰਹਿ ਗਈ, ਪਰ ਹੋਰ ਹੀ ਠੀਕ ਆ ਬਾਈ। ਹਫ਼ਤੇ ਦਸ ਦਿਨ ਤੱਕ ਵਾਢਾ ਲੱਗ ਜਾਏਗਾ ਇਹ ਚਰੀ ਨੂੰ। ਅਤੇ ਪਹਿਲਾਂ ਆਪਾਂ ਬਰਸੀਨ ਬਰਸੂਨ ਖਿਲਾ ਲਈਏ ਅਤੇ ਫਿਰ ਚਰੀ ਦੇਖਦੇ ਇੰਨੇ ਨੂੰ ਹੋ ਜਾਏਗੀ। ਅਤੇ ਰੇਹ ਪਾ ਤੇ ਆਪਾਂ ਨੇ। ਅਤੇ ਬਾਕੀ ਵੀ ਮੀਂਹ ਕਈ ਦਿਨ ਹੋ ਗਏ ਮੀਂਹ ਪੈਣ ਲੱਗ ਰਿਹਾ ਸੀ ਅਤੇ ਕੱਲ੍ਹ ਤੋਂ ਮੌਸਮ ਜਿਹੜਾ ਥੋੜ੍ਹਾ ਜਿਹਾ ਸਾਫ਼ ਹੋਇਆ। ਪਾਣੀ ਦੇਖ ਲਓ ਮੀਂਹ ਦਾ। ਨਹਿਰ ਵਾਲੇ ਖੇਤਾਂ 'ਮ ਆਏ ਤੇ ਵੀ ਘੁੰਮਣ ਫਿਰਨ, ਅਤੇ ਕਾਫੀ ਦਿਨ ਹੋ ਗਏ ਆਪਾਂ ਇੱਧਰ ਆਏ ਨਹੀਂ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਛੇ ਅਪ੍ਰੈਲ ਤੇ ਦਿਨ ਹੈਗਾ ਬਈ ਅੱਜ ਮੰਗਲਵਾਰ ਤੇ ਮੌਸਮ ਸ਼ਾਮ ਕੇ ਵੱਜ ਰਹੇ ਆ ਵੀਰੋ ਪੰਜ, ਸਾਢੇ ਪੰਜ ਦਾ ਟਾਈਮ ਤੇ ਮੌਸਮ ਵਧੀਆ ਬਣਿਆ ਹੋਇਆ, ਧੁੱਪ ਨਿਕਲ ਰਹੀ ਆ ਬਈ। ਨਹਿਰ ਵਾਲੇ ਖੇਤਾਂ 'ਮ ਆਏ ਤੇ ਤੇ ਕਾਫੀ ਦਿਨ ਹੋ ਗਏ ਬਈ ਇੱਧਰ ਆਪਾਂ ਨੇ ਗੇੜਾ ਨਹੀਂ ਮਾਰਿਆ ਸੀ, ਕਿਉਂਕਿ ਬਲੌਗ ਆਪਾਂ ਪਰਾਂ ਤੇ ਬਣਾਉਂਦੇ ਰਹੇ। ਤੇ ਤੂੜੀਆਂ ਤਾੜੀਆਂ ਦਾ ਕੰਮ ਵੀਰੋ ਸਾਰਾ ਨਿਬੜ ਨੱਬੜ ਗਿਆ ਤੇ ਹੁਣ ਤੁਹਾਨੂੰ ਪਤਾ ਖੇਤ ਖੂਤ ਵਾਹ ਤੇ ਤੇ ਲੋਕਾਂ ਨੇ ਤੂੜੀਆਂ ਤਾੜੀਆਂ ਸਾਰੀਆਂ ਨਿਬੜੀਆਂ, ਕੁਛ ਕੁ ਰਹਿ ਵੀ ਗਈਆਂ ਤੇ ਮੀਂਹ ਜਿਹੜੀ ਬਣ ਨਹੀਂ ਦੇ ਰਿਹਾ। ਤੇ ਬਾਕੀ ਕਾਫੀ ਦਿਨਾਂ ਬਾਅਦ ਆਪਾਂ ਇੱਧਰ ਆਏ ਹਾਂ ਅੱਜ। ਤੇ ਚਰੀ ਦੇਖ ਲਓ ਬਈ ਆਪਣੀ ਹੋ ਗਈ, ਤੇ ਕਿਉਂਕਿ ਆਪਾਂ ਨੇ ਇਹਦੇ ਵਿੱਚ ਸਰ੍ਹੋਂ ਬੀਜੀ ਹੋਈ ਸੀ, ਇਸ ਕਰਕੇ ਸਰ੍ਹੋਂ ਗੇਤੀ ਵੱਢ ਕੇ ਆਪਾਂ ਨੇ ਚਰੀ ਬੀਜਤੀ ਸੀ। ਚ ਚਰੀ ਵੀਰੋ ਹੋ ਗਈ ਵਧੀਆ ਵੈਸੇ, ਪਰ ਆਪਾਂ ਨੇ ਸੁੱਕੇ 'ਚ ਬੀਜੀ ਸੀ ਵੀਰੋ ਇਹ ਚਰੀ। ਸੁੱਕੇ 'ਚ ਬੀਜੀ ਚਰੀ ਹੋਈ ਤਾਂ ਵਧੀਆ ਸੀ, ਪਰ ਆਪਣਾ ਖੇਤ 'ਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀ, ਦੋ ਤਿੰਨ ਦਿਨ ਪਾਣੀ ਨਹੀਂ ਸੁੱਕਿਆ ਸੀ, ਤਾਂ ਕਰਕੇ ਵਿੱਚ ਵਿੱਚ ਸਿੱਧੀ ਰਹਿ ਗਈ। ਨਹੀਂ ਆਲੇ ਦੁਆਲੇ ਜਿੱਥੇ ਪਾਣੀ ਇੱਕਦਮ ਦਿੱਤੇ ਸਾਰ ਸੁੱਕਿਆ ਸੀ, ਵਧੀਆ ਚਰੀ ਹੋ ਰਹੀ ਆ। ਬਾਕੀ ਦੋ ਵਾਰ ਨੇ ਰੇਹ ਪਾਤੀ ਸੀ। ਅਤੇ ਮੀਂਹ ਭਾਈ ਜਿਹੜਾ ਬਹੁਤ ਤੰਗ ਕਰ ਰਿਹਾ, ਅਤੇ ਕਿਉਂਕਿ ਕੱਲ੍ਹ ਵੀ ਬਹੁਤ ਮੀਂਹ ਪਿਆ, ਪਰਸੋਂ ਆਪਾਂ ਤੁਹਾਨੂੰ ਬਲੌਗ ਪਾ ਕੇ ਦਿਖਾਇਆ ਸੀ। ਉਸ ਤੋਂ ਕੱਲ੍ਹ ਦਾ ਆਪਾਂ ਬਲੌਗ ਬਣਾ ਨਹੀਂ ਸਕੇ, ਕਿਉਂਕਿ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੁੰਦਾ, ਇਸ ਕਰਕੇ ਟਾਈਮ ਲੱਗਦਾ। ਅਤੇ ਕੱਲ੍ਹ ਬਹੁਤ ਮੀਂਹ ਪਿਆ ਤਾਂ ਵੀਰੇ, ਆਪਾਂ ਕੱਲ੍ਹ ਬਲੌਗ ਨਹੀਂ ਬਣਾ ਸਕੇ। ਅਤੇ ਹੁਣ ਕੱਲ੍ਹ ਦਾ ਜਿਹੜੇ ਸ਼ਾਮ ਸਵੇਰ ਤੋਂ ਕੱਲ੍ਹ ਬਾਰਾਂ ਵਜੇ ਤੋਂ ਬਾਅਦ ਜਿਹੜਾ ਮੌਸਮ ਸਹੀ ਰਿਹਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਅੱਜ ਵਧੀਆ ਵੈਸੇ ਮੌਸਮ ਸਾਫ਼ ਰਿਹਾ, ਕਿਉਂਕਿ ਅੱਜ ਧੁੱਪ ਨਿਕਲੀ ਹੈ ਸਾਰਾ ਦਿਨ। ਅਤੇ ਕੱਲ੍ਹ ਬਾਰਾਂ ਇੱਕ ਵਜੇ ਤੋਂ ਬਾਅਦ ਮੌਸਮ ਸਾਫ਼ ਹੋਇਆ ਸੀ, ਉਸ ਤੋਂ ਪਹਿਲਾਂ ਵੀ ਰਾਤ ਨੂੰ ਬਹੁਤ ਜ਼ਿਆਦਾ ਮੀਂਹ ਪਿਆ ਸੀ। ਅਤੇ ਬਾਕੀ ਟਾਈਮ ਵੀਰੋ ਆਪਾਂ ਖੜ੍ਹੇ ਹਾਂ ਇਸ ਟਾਈਮ ਆਪਣੇ ਨਹਿਰ ਵਾਲੇ ਖੇਤਾਂ ਦੇ ਸਾਹਮਣੇ ਆਪਣਾ ਪਿੰਡ ਹੈਗਾ ਦੇਖੋ। ਅਤੇ ਇੱਧਰ ਉਹੀ ਇਲਾਕਾ ਵੀਰੋ ਜਿਹੜਾ ਆਪਾਂ ਨੇ ਚੀਤੇ ਜਰਾ ਬਹੁਤ ਰੌਲਾ ਪਿਆ ਸੀ ਇੱਕ ਵਾਰੀ, ਕਿਉਂਕਿ ਉਸ ਟਾਈਮ ਤੇਂਦੂਏ ਦਾ ਬਹੁਤ ਰੌਲਾ ਹੋਇਆ ਸੀ। ਅਤੇ ਇੱਥੇ ਚਰੀਆਂ ਚੁਰੀਆਂ ਬਹੁਤ ਬੜੀਆਂ ਬੜੀਆਂ ਖੜ੍ਹੀਆਂ ਸੀ। ਆਪਣੇ ਪਿਛਲੇ ਬਲੋਕਾਂ 'ਚ ਤੁਸੀਂ ਦੇਖਿਆ ਹੀ ਹੋਣਾ, ਕਾਫੀ ਟਾਈਮ ਪਹਿਲਾਂ ਆਪਾਂ ਨੇ ਬਲੋਗ ਪਾਏ ਸੀ ਇੱਧਰ 'ਤੇ। ਅਤੇ ਹੁਣ ਵੈਸੇ ਠੀਕ ਆ, ਕਿਉਂਕਿ ਚਰੀਆਂ ਚੁਰੀਆਂ ਹੋ ਗਈਆਂ, ਉਹੀ ਟਾਈਮ ਆ ਗਿਆ ਅਤੇ ਖੇਤ ਖੂਤ ਆਪਾਂ ਵਾਹ ਤੇ ਸਾਰੇ ਉਸ ਤੋਂ ਬਾਅਦ। ਅਤੇ ਬਾਕੀ ਇੱਧਰ ਆਪਣੀ ਆ ਗਈ ਨਹਿਰ ਵੀਰੋ, ਅਤੇ ਮੀਂਹ ਦਾ ਪਾਣੀ ਦੇਖ ਲਓ ਬਈ ਕਿੰਨਾ ਹੋ ਗਿਆ ਇੱਧਰ।
ਤੇ ਇੱਧਰ ਆਪਣੀ ਨਹਿਰ ਆ ਗਈ ਵੀਰੋ, ਇੱਧਰ ਕੁੱਪ ਕੱਪ ਬਣ ਗਏ ਕਿਉਂਕਿ ਤੂੜੀਆਂ ਤਾੜੀਆਂ ਦਾ ਸਾਰਾ ਨਿਬੜ ਗਿਆ। ਤੇ ਫਿਲਹਾਲ ਹੁਣ ਫਰੀ ਆ ਆਪਾਂ ਨੇ, ਤੇ ਤਿੰਨ ਚਾਰ ਕਿੱਲੇ ਵੀਰੋ ਆਪਾਂ ਨੇ ਵਾਹ ਤੇ, ਤੇ ਹਾਲੇ ਦੋ ਤਿੰਨ ਰਹਿੰਦੇ ਆ। ਤੇ ਚਰੀ ਬਾਕੀ ਹੋਰ ਵੀ ਬੀਜਾਂਗੇ। ਤੇ ਇਸ ਵਾਰ ਬਈ ਆਪਾਂ ਬੂਟੀ ਬੀਜਾਂਗੇ ਨਾਲ, ਜਿਹੜੀ ਨਵੀਂ ਬੂਟੀ ਆਈ ਹੋਈ ਤੁਸੀਂ ਦੇਖਿਆ ਹੀ ਹੋਣਾ, ਤੇ ਬਰਸੀਨ ਵਾਂਗੂ ਜਿਹੜੀ ਬੀਜੀ ਜਾਂਦੀ ਆ, ਤੇ ਉਹ ਵੀ ਆਪਾਂ ਬੀਜਾਂਗੇ। ਪਰ ਹਲੇ ਕਹਿੰਦੇ ਆਪਾਂ ਨੇ ਥੋੜ੍ਹਾ ਜਿਹਾ ਖੇਤਾਂ ਨੂੰ ਰੌਣੀ ਲਾਈ ਸੀ, ਉਸ ਤੋਂ ਬਾਅਦ ਵੀ ਮੀਂਹ ਉਹ ਮੀਂਹ ਪਈ ਜਾ ਰਿਹਾ ਤੇ ਖੇਤ ਸੁੱਕ ਨਹੀਂ ਰਹੇ, ਇਸ ਕਰਕੇ ਆਪਾਂ ਲੇਟ ਹੋ ਰਹੇ ਹਾਂ ਚਰੀ। ਬਾਕੀ ਥੋੜ੍ਹੀ ਜਿਹੀ ਆਪਾਂ ਨੇ ਬੀਜੀ ਹੋਈ ਆ ਵਿੱਘਾ ਕੁ ਜਗ੍ਹਾ, ਤੇ ਉਹ ਹੋਣੇ ਵਾਲੀ ਆ ਆਪਣੀ, ਵਾਢਾ ਲਾ ਲਾਂਗੇ। ਤੇ ਬਾਕੀ ਅੱਜ ਮੌਸਮ ਸਹੀ ਆ, ਤੇ ਦੇਖ ਲਓ ਸੂਰਜ ਨਿਕਲਿਆ ਹੋਇਆ ਸਾਹਮਣੇ। ਤੇ ਬਾਕੀ ਬਲੌਗ ਆਪਾਂ ਤੁਹਾਨੂੰ ਪਾਉਂਦੇ ਹੀ ਰਹਾਂਗੇ ਵੀਰੋ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਧਰ ਆਪਣੀ ਨਹਿਰ ਆ ਗਈ ਸਾਰੀ, ਤੇ ਬਾਂਦਰ ਮੁੰਦਰ ਇਹ ਪੇਡੇ ਆਪਾਂ ਇਸ ਵਾਰ ਵਢਾ ਤੇ, ਪੇਡੇ ਵੱਢ ਗਏ ਕਿਉਂਕਿ ਬਾਂਦਰ ਬਹੁਤ ਤੰਗ, ਹੁਣ ਤੋਂ ਬਾਂਦਰ ਆਉਣ ਲੱਗ ਗਏ ਕਿਤੇ ਕਿਤੇ, ਇੱਕ ਦੋ ਹੈਗਾ ਵੀ ਹੁਣ, ਪਰ ਹੁਣ ਦੇਖਿਓ ਜਦੋਂ ਆਪਣੀ ਚਰੀਆਂ ਬੜੀਆਂ ਹੋ ਗਈਆਂ ਫਿਰ ਬਾਂਦਰ ਆਉਣ ਲੱਗ ਜਾਣਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।